ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ। ਹੁਣ ਸੰਤਾਂ ਦੀ ਗੱਲ ਨਾ ਮੰਨੇ, ਪਤਾ ਲੱਗ ਜੂ ਚੁਰਾਸੀ ਵਿੱਚ ਪਾਇਆ। ਤੂੰ ਫੇਰ ਪਛਤਾਵੇਂਗਾ, ਮਾਣਸ ਜਨਮ ਮੈਂ ਐਵੇਂ ਗਵਾਇਆ। ਪਹਿਲਾਂ ਤਾਂ ਬੰਦਾ ਸਤ ਸੰਗ ਵਿੱਚ ਆਵੇ ਨਾ, ਭੁੱਲ ਚੁੱਕਿਆ ਜੇ ਗੱਲ ਅੰਦਰ ਵਸਾਵੇ ਨਾ। ਜੀ ਮਨ ਕਾਲ ਫੱਟੀ ਪੋਚ ਨੇ ਦੇਖੋ ਜੀਵ ਨੂੰ ਬੜਾ ਭਰਮਾਇਆ। ਹੁਣ ਸੰਤਾਂ ਦੀ ਗੱਲ ਨਾ ਮੰਨੇ, ਪਤਾ ਲੱਗ ਜੂ ਚੁਰਾਸੀ ਵਿੱਚ ਪਾਇਆ। ਤੂੰ ਫੇਰ ਪਛਤਾਵੇਂਗਾ, ਮਾਣਸ ਜਨਮ ਮੈਂ ਐਵੇਂ ਗਵਾਇਆ। ਕਹਿੰਦੇ ਨੇ ਸੰਤ ਔਖਾ ਜਪਣਾ ਨੀ ਨਾਮ ਜੀ, ਹਿੰਦੂ ਮੁਸਲਿਮ ਸਿੱਖ ਜਪ ਸਕਦੇ ਤਮਾਮ ਜੀ। ਧਰਮ ਜਾਤ ਛੱਡਣਾ ਨਹੀਂ ਭਾਵੇਂ ਤਿਲਕ ਕਛਹਿਰਾ ਹੋਵੇ ਪਾਇਆ। ਹੁਣ ਸੰਤਾਂ ਦੀ ਗੱਲ ਨਾ ਮੰਨੇ, ਪਤਾ ਲੱਗ ਜੂ ਚੁਰਾਸੀ ਵਿੱਚ ਪਾਇਆ। ਤੂੰ ਫੇਰ ਪਛਤਾਵੇਂਗਾ, ਮਾਣਸ ਜਨਮ ਮੈਂ ਐਵੇਂ ਗਵਾਇਆ। ਮਾਸ ਤੇ ਸ਼ਰਾਬ ਬਿਨਾਂ ਕੁਛ ਵੀ ਖਾਵੇ, ਇਸਤਰੀ ਪਰਾਈ ਕਦੇ ਨੇੜੇ ਨਾ ਜਾਵੇ। ਜੀ ਬੁੱਕਲ ਦੇ ਵਿੱਚ ਰੱਬ ਹੈ ਜਿਨ੍ਹਾਂ ਹੱਕ ਹਲਾਲ ਦਾ ਖਾਇਆ। ਹੁਣ ਸੰਤਾਂ ਦੀ ਗੱਲ ਨਾ ਮੰਨੇ, ਪਤਾ ਲੱਗ ਜੂ ਚੁਰਾਸੀ ਵਿੱਚ ਪਾਇਆ। ਤੂੰ ਫੇਰ ਪਛਤਾਵੇਂਗਾ, ਮਾਣਸ ਜਨਮ ਮੈਂ ਐਵੇਂ ਗਵਾਇਆ। ਅੱਜ ਕੱਲ੍ਹ ਦੇਖੋ ਕੈਸਾ ਆਇਆ ਜ਼ਮਾਨਾ, ਭੋਗਾਂ ਦੇ ਨੇ ਕੀੜੇ ਵਿੱਚ ਗੰਦਗੀ ਟਿਕਾਣਾ। ਜੀ ਖਾਓ ਪੀਓ ਐਸ਼ ਕਰੋ, ਇਹੋ ਮਨ ਨੇ ਅਸੂਲ ਬਣਾਇਆ। ਹੁਣ ਸੰਤਾਂ ਦੀ ਗੱਲ ਨਾ ਮੰਨੇ, ਪਤਾ ਲੱਗ ਜੂ ਚੁਰਾਸੀ ਵਿੱਚ ਪਾਇਆ। ਤੂੰ ਫੇਰ ਪਛਤਾਵੇਂਗਾ, ਮਾਣਸ ਜਨਮ ਮੈਂ ਐਵੇਂ ਗਵਾਇਆ। ਕਿਸੇ ਉੱਚ ਜਾਤ ਕਿਸੇ ਤਨ ਦਾ ਗੁਮਾਨ ਜੀ, ਪਰਬਤਾਂ ਵਡਿਆਈ ਕਿਸੇ ਤਨ ਦਾ ਹੈ ਮਾਣ ਜੀ। ਕਿਸੇ ਗੁਣ ਆਪਣੇ ਦਾ ਪਾਰਾ ਅਕਲ ਇਲਮ ਨੇ ਚੜਾਇਆ। ਹੁਣ ਸੰਤਾਂ ਦੀ ਗੱਲ ਨਾ ਮੰਨੇ, ਪਤਾ ਲੱਗ ਜੂ ਚੁਰਾਸੀ ਵਿੱਚ ਪਾਇਆ। ਤੂੰ ਫੇਰ ਪਛਤਾਵੇਂਗਾ, ਮਾਣਸ ਜਨਮ ਮੈਂ ਐਵੇਂ ਗਵਾਇਆ।
ਪਤਾ ਕਿਸੇ ਬੰਦੇ ਤਾਈਂ ਲੈਣ ਕੀ ਮੈਂ ਆਇਆ, ਆਮ ਲੋਕਾਂ ਕੀਤਾ ਕੰਮ ਸੌਂ ਲਿਆ ਤੇ ਖਾਇਆ। ਜੀ ਇਹਦਾ ਪਤਾ ਉਸ ਨੂੰ ਲੱਗੇ ਜਿਹੜਾ ਚੱਲ ਕੇ ਸੰਗਤ ਵਿੱਚ ਆਇਆ। ਹੁਣ ਸੰਤਾਂ ਦੀ ਗੱਲ ਨਾ ਮੰਨੇ, ਪਤਾ ਲੱਗ ਜੂ ਚੌਰਾਸੀ ਵਿੱਚ ਪਾਇਆ। ਵੱਡੇ ਭਾਗਾਂ ਵਾਲਾ ਕੋਈ ਸੰਗਤ 'ਚ ਆਵੇ, ਚਾਹੇ ਜੇ ਬੰਦਾ ਭਾਗ ਹੁਣ ਵੀ ਬਣਾਵੇ। ਜੀ ਖੁਦ ਮੁਖਤਿਆਰੀ ਮਿਲੀ, ਪਰ ਫਾਇਦਾ ਕਿਸੇ ਕਿਸੇ ਨੇ ਉਠਾਇਆ। ਹੁਣ ਸੰਤਾਂ ਦੀ ਗੱਲ ਨਾ ਮੰਨੇ, ਪਤਾ ਲੱਗ ਜੂ।